ਲੋਕ ਸਭਾ ਚੋਣਾਂ ਦੇ ਚੱਲਦੇ ਹੋਏ Kharar ਵਿਖੇ ਮਾਲਵਿੰਦਰ ਕੰਗ, ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਨ, ਅੱਜ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਸ ਦੇ ਚੱਲਦੇ ਹੋਏ ਇਸ ਮੌਕੇ ਤੇ ਕਈ ਆਮ ਆਦਮੀ ਪਾਰਟੀ ਦੇ ਨੇਤਾ ਵੀ ਮੌਜੂਦ ਰਹੇ ਤੇ ਨਾਲ ਨਾਲ ਹੀ ਇਸ ਮੌਕੇ ਦੇ ਉੱਤੇ ਪ੍ਰਦਰਸ਼ਨਕਾਰੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿਸ ਦੇ ਚੱਲਦੇ ਹੋਏ ਪੁਲਿਸ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਸਮਝਾਇਆ ਗਿਆ, ਪਰ ਪ੍ਰਦਰਸ਼ਨਕਾਰੀਆਂ ਵੱਲੋਂ ਰੁਕਣ ਦਾ ਨਾਮ ਨਹੀਂ ਲਿੱਤਾ ਗਿਆ।
ਅੱਜ ਅਸੀਂ ਵਿਰੋਧ ਪ੍ਰਦਰਸ਼ਨ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਕੀਤਾ ਵੀ ਜਿੱਥੇ ਵੀ ਪੰਜਾਬ ਦਾ ਮੁੱਖ ਮੰਤਰੀ ਜਾਂ ਕੈਬਨਿਟ ਮੰਤਰੀ ਇਹਨਾਂ ਦਾ ਆਉਣ ਆਉਣਗੇ, ਉਹਨਾਂ ਦਾ ਕਾਲੇ ਝੰਡਿਆਂ ਨਾਲ ਜਿਹੜਾ ਰੋਸ ਵਿਖਾਵੇ ਆ ਉਹ ਅਸੀਂ ਕਰਨੇ ਆ।
ਹੂੰ ਹਾਂ
ਪਰ ਅੱਜ ਬੜੇ ਅਫਸੋਸ ਦੀ ਗੱਲ ਆ, ਜਦੋਂ ਰੋਸ ਪ੍ਰਦਰਸ਼ਨ ਕੀਤਾ, ਇੱਥੇ ਵਿਰੋਧ ਪ੍ਰਦਰਸ਼ਨ ਕੀਤਾ, ਤਾਂ ਮਤਲਬ ਜਿਹੜੀ ਕੈਬਨਿਟ ਮੰਤਰੀ ਉਹ ਬਿਨਾਂ ਮਿਲੇ ਤੋਂ ਲੰਘ ਗਈ।
ਹਾਂ ਹੂੰ
ਇੱਥੋਂ ਦੇ ਜਿਹੜੇ ਹੁਣ ਖੜੇ ਆ ਮਾਲਵਿੰਦਰ ਸਿੰਘ ਕੰਗ, ਉਹ ਸਾਨੂੰ ਮਿਲੇ ਵੀ ਤੁਹਾਨੂੰ ਭਰੋਸਾ ਹੀ ਦਵਾਇਆ ਵੀ ਅਸੀਂ ਤੁਹਾਡੀ ਸੀਐਮ ਨਾਲ ਮੀਟਿੰਗ ਕਰਵਾ ਦੇਵਾਂਗੇ, ਤੁਹਾਡਾ ਅਸੀਂ ਮੰਗਾਂ ਦਾ ਹੱਲ ਕਰਾਂਗੇ।
ਹਾਂ ਹਾਂ।
ਪਰ ਅਸੀਂ ਇਸ ਗੱਲ ਦਾ ਸਾਡਾ ਐਲਾਨ ਆ ਵੀ ਜਿੱਥੇ ਵੀ ਇਹ ਜਾਣਗੇ ਅਸੀਂ ਵਿਰੋਧ ਪ੍ਰਦਰਸ਼ਨ ਨੂੰ ਲਗਾਤਾਰ ਜਾਰੀ
ਜਦ ਮੀਟਿੰਗ ਹੀ ਹੋ ਗਈ, ਫਿਰ ਵਿਰੋਧ ਕਾਹਦਾ?
ਰੱਖਾਂਗੇ। ਮੀਟਿੰਗ ਕਿਹੜੀ ਮੀਟਿੰਗ?
ਹੂੰ
ਇੱਕੀ ਵਾਰ ਪੰਜਾਬ ਦਾ ਮੁੱਖ ਮੰਤਰੀ ਦੇ ਮੀਟਿੰਗ ਕਰਕੇ ਮੁੱਕਰ ਗਿਆ, ਠੀਕ ਹੈ, ਮੀਟਿੰਗ ਕਰ ਨਹੀਂ ਰਹੇ, ਕਾਹਦਾ ਮਤਲਬ ਦੱਸੋ ਤੁਸੀਂ?
ਹਾਂ।
ਕਿ
ਕੈਬਨਿਟ ਮੰਤਰੀ ਦੇ ਖਿਲਾਫ ਤੁਸੀਂ ਨਾਅਰੇਬਾਜ਼ੀ ਵੀ ਕੀਤੀ, ਉਹ ਮਿਲੇ?
ਬਿਲਕੁਲ ਨਹੀਂ ਮਿਲੇ ਜੀ, ਬਿਲਕੁਲ ਨਹੀਂ ਮਿਲੇ।
ਨਹੀਂ ਮਿਲੇ ਨਹੀਂ ਹੈਗੇ, ਉਹ ਤਾਂ ਲੰਘ ਗਈ।
ਵਿਰੋਧ ਪ੍ਰਦਰਸ਼ਨ ਜਾਰੀ ਰਹੂਗਾ ਜੀ, ਇਸੇ ਤਰ੍ਹਾਂ ਵਿਰੋਧ ਪ੍ਰਦਰਸ਼ਨ ਕਰਾਂਗੇ।
ਪਿਛਲੇ ਦਰਵਾਜ਼ੇ ਥਾਣੀ
ਉਹ ਪਿੱਛੋਂ ਨਿਕਲ ਕੇ ਗਏ ਯਾਰ।
ਪਿੱਛੋਂ ਨਿਕਲ ਕੇ ਗਏ।
ਪਿੱਛੇ ਦੀ ਨਿਕਲ ਗਏ ਉਹ। ਔਰ ਇੱਕੀ ਵਾਰੀ ਸਾਨੂੰ ਮੀਟਿੰਗਾਂ ਦੇ ਕੇ ਸੀਐਮ ਭਗਵੰਤ ਮਾਨ ਦੇਖੋ ਖਰਚਾ ਕਰਕੇ ਸਾਡੀਆਂ ਕਿੱਡੀਆਂ ਕੁ ਬੜੀਆਂ ਤਨਖਾਹਾਂ ਏ, ਦਸ ਹਜ਼ਾਰ ਪੰਦਰਾਂ ਹਜ਼ਾਰ ਰੁਪਇਆ ਤਨਖਾਹ ਹੈ ਸਾਡੀ।
ਵੀਰੇ, ਤੁਸੀਂ ਤਾਂ ਤੁਸੀਂ ਕਹਿੰਦੇ ਹੋ ਵੀ ਯੂਥ ਦੇ ਪ੍ਰਧਾਨ ਦਾ ਵੀ ਲਾ ਵੀ ਮੈਂ, ਪਰ ਸਾਨੂੰ ਲਿਖਤੀ ਦੇ ਕੇ ਮੁੱਕਰ ਗਈ, ਤੁਹਾਡਾ ਵਿਸ਼ਵਾਸ ਕਿਵੇਂ ਕਰੀਏ?
ਸਾਡਾ ਕਿਵੇਂ ਵਿਸ਼ਵਾਸ ਕਰ ਲਈਏ?
ਦਫ਼ਤਰ ਦੇ ਲੈਟਰ ਪੈਡ ਤੇ ਮੀਟਿੰਗ ਆਈ ਵੀ ਆ।
ਤੁਹਾਡੇ ਕੋਲ ਤਾਂ ਉਹਦਾ ਛੋਟਾ ਮੰਤਰੀ ਹੋ ਕੇ ਮੁੱਕਰ ਗਿਆ, ਤੁਹਾਡੇ ਕੋਲ ਤਾਂ ਉਹਦਾ ਹੀ ਛੋਟਾ ਯੂਥ ਆ।
ਅੱਛਾ, ਡਿਪਟੀ ਡਾਇਰੈਕਟਰ ਨੇ ਸਾਨੂੰ ਲਿਖਤੀ ਮੀਟਿੰਗਾਂ ਦੇ ਦਿੱਤੀਆਂ ਸਾਨੂੰ।
ਹੁਣ ਪ੍ਰਸ਼ਾਸਨ ਵੀ ਕੀ ਕਰੇ, ਪ੍ਰਸ਼ਾਸਨ ਲਿਖ ਕੇ ਦਿੰਦਾ ਸਾਨੂੰ, ਜ਼ਿਲ੍ਹਾ ਮੈਜਿਸਟ੍ਰੇਟ ਲਿਖ ਕੇ ਦਿੰਦਾ।
ਇਹਦਾ ਕਹਿੰਦੀ ਐਮਐਸਪੀ ਦੇ ਦੂੰ, ਚੁਟਕੀ ਮਾਰ ਕੇ ਜਦੋਂ ਦੇਤੀ। ਉਹੀ ਆ ਜਿਹੜੀ ਇਹ ਟੇਬਲ ਤੇ ਮਾਰਦੀ ਥਾਪੀ ਵੀ ਐਮਐਸਪੀ ਦਊਂਗੀ, ਲੈ ਦੇ ਦੇਵੇ।
ਇਹਦਾ ਉਹ ਕੰਮ ਹੋ ਗਿਆ ਇਹ ਭਾਜੀ, ਇਹਦਾ ਉਹ ਕੰਮ ਹੋ ਗਿਆ, ਕਹਿੰਦਾ ਵੇਟਾਂ ਵੋਟਾਂ ਵੇਲੇ ਬਾਪੂ ਕਹਿੰਦੇ ਮੁੜ ਕੇ ਵੀ ਸਾਡੀ ਸਾਰ ਨਹੀਂ ਲੈਂਦੇ ਹੈਗੇ।
ਅੱਜ ਇਹ ਕਹਿੰਦੇ ਵੀ ਐਮਐਸਪੀ ਦਊ, ਭਗਵੰਤ ਮਾਨ ਕਹਿੰਦਾ ਮੈਂ ਦੇ ਨਹੀਂ ਸਕਦਾ। ਇਹਨਾਂ ਦੇ ਬਿਆਨ ਨਹੀਂ ਰਲਦੇ ਵੀਰੇ। ਆਹ ਸੁਲਝਾ ਦੇਵੇ, ਆਹ ਤਾਂ ਪੰਜਾਬ ਦੇ ਅੰਦਰ ਆ।
ਇਹਨਾਂ ਦੀ ਕਹਿੰਦਾ ਬਾਨਵੇਂ ਵਿਧਾਇਕਾਂ ਦੀ ਸਲਾਹ ਨਹੀਂ ਹੈਗੀ ਆਪਸ ਵਿੱਚ, ਜਿਹੜੇ ਬਾਨਵੇਂ ਵਿਧਾਇਕ ਨਹੀਂ ਹੈਗੇ ਇਹਨਾਂ ਦੀ ਕੋਈ ਸਲਾਹ ਨਹੀਂ ਹੈਗੀ ਆਪਸ ਵਿੱਚ।
ਸਾਡਾ ਤਿੰਨ ਸੌ ਬੰਦਾ ਮਰ ਗਿਆ, ਤਿੰਨ ਸੌ ਬੰਦਾ ਸਾਡਾ ਲਾਈਨਾਂ ਤੇ ਮਰ ਗਿਆ, ਅਸੀਂ ਕਿੱਧਰ ਨੂੰ ਜਾਈਏ?
ਕੁਲਦੀਪ ਧਾਲੀਵਾਲ ਕੁਛ ਕਹਿ ਰਿਹਾ ਹੈ, ਸੀਐਮ ਭਗਵੰਤ ਮਾਨ ਕੁਛ ਕਹਿ ਰਿਹਾ ਹੈ।
ਸਾਡੇ ਜਵਾਕ ਰੁਲ ਗਏ, ਹੱਥਾਂ ਪੈਰ ਵੱਢੇ ਹੋਏ, ਬ- ਮੁੰਡਿਆਂ ਦੀਆਂ ਲੱਤਾਂ ਵੱਢੀਆਂ ਗਈਆਂ ਜੀ।
ਤੁਸੀਂ ਕੌਣ ਹੋ? ਤੁਸੀਂ ਕਾਰਨ ਕਾਰਨ ਭਾਈ ਤੁਸੀਂ ਕੌਣ ਹੋ ਦੱਸੋ।
ਮੈਂ ਤਾਂ ਇਹ ਕਹਿ ਰਿਹਾ ਵੀਰ ਜੀ, ਵੀਡੀਓ ਨਾ ਬਣਾਓ।
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਚੁਟਕੀਆਂ 'ਚ ਕੰਮ ਕਰਨ ਵਾਲੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਲੋਕ ਮਗਰ ਲੱਗੂ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚੁਟਕੀਆਂ 'ਚ ਕੰਮ ਕਰਨ ਵਾਲੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਹਿਲਾਂ ਹਰਾ ਪੈਨ ਕਿੱਥੇ ਗਿਆ?
ਉਹੀ ਮੁੱਖ ਮੰਤਰੀ ਦਾ ਮੂੰਹ ਨਾਲ ਹੂਟਰ ਮਾਰਦਾ ਸੀ, ਟਿਉਂ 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 ਕਰਦਾ ਸੀ ਵੀ ਐਂ ਆਉਂਦੀਆਂ ਨੇ ਬਾਦਲਾਂ ਦੀਆਂ ਗੱਡੀਆਂ, ਹੁਣ ਤੇਰੀਆਂ ਨਹੀਂ ਆਉਂਦੀਆਂ।
ਹੁਣ ਕਿਉਂ ਆਉਂਦੀਆਂ ਜੀ?
ਬਾਦਲ ਨੇ ਤਾਂ ਹੁਣ ਨੂੰ ਬੈਠ ਜਾਣਾ ਸੀ।